ਇੱਕ ਘੰਟਾ ਖੜੇ ਪੈਰ ਪ੍ਰਧਾਨ ਮੰਤਰੀ ਦਾ ਦੌਰਾ ਹੋਵੇ, ਸਾਰੀਆਂ ਸੜਕਾਂ ਤੇ ਉਹਨਾਂ ਨੂੰ ਸਿਕਿਉਰਿਟੀ ਲਾਉਣੀ ਪੈਂਦੀ ਹੈ। ਘੰਟਾ ਪਹਿਲਾਂ ਕਹਿ ਲਿਓ ਵੀ ਹੁਣ ਡੇਢ ਸੌ ਕਿਲੋਮੀਟਰ ਬਣਦਾ ਇੱਥੋਂ ਬਠਿੰਡੇ ਤੋਂ, ਜੇ ਬਾਈ ਸੜਕ ਆਉਣਾ ਹੋਵੇ ਆ ਰੈਲੀ ਵਾਲੇ ਥਾਂ ਤੱਕ, ਡੇਢ ਸੌ ਕਿਲੋਮੀਟਰ ਦੀ ਸੜਕ ਨੂੰ ਇੱਕ ਘੰਟੇ 'ਚੋਂ ਕਿਵੇਂ ਖਾਲੀ ਕਰਵਾ ਦੇਣਗੇ? ਵੀ ਜਾਨ ਨੂੰ ਖਤਰਾ ਕਿਹੜੀ ਗੱਲੋਂ ਹੋਗਾ? ਜਾਨ ਨੂੰ ਖਤਰਾ ਤਾਂ ਹੁੰਦਾ ਵੀ ਉਹਨਾਂ ਨੂੰ ਕਿਸੇ ਨੇ ਘੇਰ ਲਿਆ ਹੋਵੇ, ਉਹਨਾਂ ਦੇ ਕਿਸੇ ਨੇ ਅਟੈਕ ਕੀਤਾ ਹੋਵੇ ਜਾਂ ਕੋਈ ਹੋਰ ਕੋਈ ਡਲਾ ਚਲਾਇਆ ਹੋਵੇ। ਪੱਚੀ ਕਿਸਾਨ ਆਗੂਆਂ ਤੇ ਤੇ ਮਜ਼ਦੂਰ ਆਗੂਆਂ ਤੇ ਤਿੰਨ ਸੌ ਸੱਤ ਦਾ ਪਰਚਾ, ਤਿੰਨ ਸੌ ਸੱਤ ਦਾ ਭਾਵ ਹੈ ਇਰਾਦਾ ਕਤਲ ਦੇ ਹਿਸਾਬ ਨਾਲ ਕੋਈ ਕਾਰਵਾਈ ਕਰਨੀ, ਇਰਾਦਾ ਕਤਲ ਦੇ ਮਕਸਦ ਨਾਲ ਕੋਈ ਕਾਰਵਾਈ ਕਰਨੀ।
ਸੀਗੀ ਵੀ ਪਰਚੇ ਹੋ ਗਏ, ਇੰਨੇ ਕਿਸਾਨ ਆਗੂਆਂ ਤੇ ਪਰਚੇ ਹੋ ਗਏ। ਇਸ ਤੋਂ ਬਾਅਦ ਪ੍ਰੋਟੈਸਟ ਵੀ ਕੀਤਾ, ਤੁਹਾਡੀ ਜਥੇਬੰਦੀ ਨੇ ਵੀ ਪ੍ਰੋਟੈਸਟ ਕੀਤਾ, ਪ੍ਰਸ਼ਾਸਨ ਵੱਲੋਂ ਕੋਈ ਮੀਟਿੰਗ ਨਹੀਂ ਆਈਗੀ, ਕੁਝ ਬਣਿਆ ਨਹੀਂਗਾ। ਉਸ ਸਮੇਂ ਚੰਨੀ ਸਰਕਾਰ ਸੀ, ਉਹਨੇ ਇਹ ਸਟੈਂਡ ਲਿਆ ਵੀ ਸਾਡਾ ਕੋਈ ਕਸੂਰ ਨਹੀਂਗਾ। ਇੱਕ ਪਾਸੇ ਮਾਨ ਸਰਕਾਰ ਹੈਗੀ ਆ, ਮਾਨ ਸਰਕਾਰ ਭਾਵੇਂ ਆਪਣੇ ਆਪ ਨੂੰ ਕਹਿ ਰਹੀ ਹੈ ਅਸੀਂ ਕਿਸਾਨ ਹਿਤੈਸ਼ੀ ਆ, ਮੈਂ ਕਿਸਾਨਾਂ ਦਾ ਮੁੰਡਾ, ਮੈਂ ਖੁਦ ਕਿਸਾਨੀ ਕੀਤੀ ਹੈਗੀ ਆ। ਦੂਜੇ ਪਾਸੇ ਇਰਾਦਾ ਕਤਲ ਵਰਗੇ ਪਰਚੇ ਪਾ ਦੇਣੇ ਕਿਸ ਤਰ੍ਹਾਂ ਦੀ ਮਨਸ਼ਾ ਹੈਗੀ ਹੈ? ਅੱਜ ਕਿਸਾਨ ਜਥੇਬੰਦੀਆਂ ਵੱਲੋਂ ਇਕੱਤਰ ਹੋ ਕੇ ਫਿਰੋਜ਼ਪੁਰ ਡੀਸੀ ਦਫ਼ਤਰ ਦੇ ਕੋਲ ਆ ਜਿਹੜਾ ਉਹ ਧਰਨਾ ਪ੍ਰਦਰਸ਼ਨ ਆ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ। ਭਾਵੇਂ ਲੰਬੇ ਸਮੇਂ ਤੋਂ ਕਿਸਾਨੀ ਆਪਣੀਆਂ ਮੰਗਾਂ ਮਸਲਿਆਂ ਨੂੰ ਲੈ ਕੇ ਆ ਜਿਹੜੀ ਉਹ ਸੰਘਰਸ਼ ਦੇ ਰਾਹਾਂ ਦੇ ਉੱਤੇ, ਤੇ ਇਸ ਸੰਘਰਸ਼ ਦੇ ਦੌਰਾਨ ਆ ਜਿਹੜਾ ਉਹਨਾਂ ਨੂੰ ਬਾਰਡਰਾਂ ਦੇ ਉੱਤੇ ਵੀ ਕਾਫੀ ਸਾਰੇ ਕਿਸਾਨ ਆ ਜਿਹੜੇ ਉਹ ਸ਼ਹੀਦੀਆਂ ਪਾ ਗਏ ਸੀਗੇ। ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਪਿਛਲੇ ਸਮੇਂ ਦੇ ਦੌਰਾਨ ਬਹੁਤ ਸਾਰੇ ਕਿਸਾਨ ਕਿਸਾਨ ਲੀਡਰਸ਼ਿਪ ਦੇ ਉੱਤੇ ਪਰਚੇ ਹੋਏ, ਆਮ ਕਿਸਾਨਾਂ ਦੇ ਉੱਤੇ ਪਰਚੇ ਹੋਏ। ਅੱਜ ਇੱਥੇ ਇਕੱਠ ਕੀਤਾ ਹੋਇਆ, ਆਪਾਂ ਇਸ ਇਕੱਠ ਦਾ ਮੰਤਵ ਜਾਣਾਂਗੇ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਤੋਂ ਸੁਰਜੀਤ ਸਿੰਘ ਫੂਲ ਜੀ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ ਤੁਹਾਡਾ।
ਅੱਛਾ ਪ੍ਰਧਾਨ ਜੀ, ਅੱਜ ਕਿਸ ਮਾਮਲੇ ਨੂੰ ਲੈ ਕੇ ਆ, ਕਿਉਂਕਿ ਕਿਸਾਨ ਆ ਜਿਹੜੇ ਆਪ ਮੁਹਾਰੇ ਆ ਰਹੇ ਹੈਗੇ, ਅੱਜ ਕੀ ਮਾਮਲਾ ਹੈਗਾ?
ਦੇਖੋ ਜੀ, ਜਿਹੜਾ ਇਹ ਮਾਮਲਾ ਹੈ ਸਭ ਨੂੰ ਪਤਾ ਵੀ ਜਨਵਰੀ ਪੰਜ ਜਨਵਰੀ ਵੀਹ ਸੌ ਬਾਈ ਨੂੰ ਪ੍ਰਧਾਨ ਮੰਤਰੀ ਮੋਦੀ ਦੀ ਫੇਰੀ ਸੀਗੀ ਇੱਥੇ ਫਿਰੋਜ਼ਪੁਰ, ਉਹਨਾਂ ਨੇ ਬੀਜੇਪੀ ਦੀ ਰੈਲੀ ਨੂੰ ਸੰਬੋਧਨ ਕਰਨ ਆਉਣਾ ਸੀ। ਉਹ ਉਹਨਾਂ ਦਾ ਜਿਹੜੀ ਫੇਰੀ ਕਹਿ ਲਓ, ਗੇੜੀ ਕਹਿ ਲਓ, ਦੌਰਾ ਕਹਿ ਲਓ, ਉਸ ਨਾਲ ਜੋੜ ਕੇ ਉਦੋਂ ਇੰਨਾ ਹੀ ਹੋਇਆ ਵੀ ਮੌਸਮ ਖਰਾਬ ਸੀ, ਇੱਕ ਇੱਥੇ ਇਕੱਠ ਨਹੀਂ ਹੋ ਸਕਿਆ, ਉਹਨਾਂ ਨੂੰ ਮੁੜਨਾ ਪੈ ਗਿਆ ਅੱਧ ਵਿਚਾਲਿਓ। ਮੂਹਰੇ ਜਦੋਂ ਸੱਤਰ ਹਜ਼ਾਰ ਕੁਰਸੀ ਲਾਈ ਸੀਗੀ ਤੇ ਉੱਥੇ ਸਿਰਫ ਸੱਤ ਸੌ ਬੰਦਾ ਬੰਦਾ ਸੀਗਾ, ਉਹ ਇਕੱਠ ਨਾ ਹੋਣ ਕਰਕੇ, ਫਲਾਪ ਹੋਣ ਕਰਕੇ ਉਹਨਾਂ ਨੂੰ ਵਾਪਸ ਮੁੜਨਾ ਪਿਆ। ਪਰ ਉਹਨਾਂ ਨੇ ਇਹ ਆਪਦੀ ਜਿਹੜੀ ਨਾਕਾਮੀ ਸੀ, ਦੂਜਾ ਕਾਰਨ ਇਹ ਵੀ ਕਰਕੇ ਵੀ ਮੁੜਨਾ ਪਿਆ ਵੀ ਉਹਨਾਂ ਨੇ ਆਪਣੀ ਕੋਈ ਪਲੈਨਿੰਗ ਹੈ ਜਿਹੜੀ, ਦਿੱਲੀ ਦੇ ਪ੍ਰਧਾਨ ਮੰਤਰੀ ਦਾ ਦੌਰਾ ਹੋਵੇ ਪਹਿਲਾਂ ਉਹਨਾਂ ਦੀ ਪਲੈਨਿੰਗ ਕੀ ਹੈ, ਸਾਰੀ ਪਲੈਨਿੰਗ ਦੱਸੀ ਜਾਂਦੀ ਹੈ। ਉਹਨਾਂ ਦੀ ਕੀ ਪਲੈਨਿੰਗ ਹੈ, ਉਹਨਾਂ ਨੇ ਮੌਕੇ ਤੇ ਚੇਂਜ ਕਰਤੀ ਬਠਿੰਡੇ ਆ ਕੇ।
ਬਈ ਉਧਰ ਬਾਈ ਏਅਰ ਨਹੀਂ ਜਾਣਾ, ਬਾਈ ਸੜਕ ਜਾਣਾ। ਸੋ ਇਸ ਕਰਕੇ ਉਹ ਪਲੈਨਿੰਗ ਕਰਕੇ ਇੱਕ ਇਕੱਠ ਨਹੀਂ ਹੋਇਆ, ਦੂਜਾ ਪਲੈਨਿੰਗ ਕਰਕੇ ਜਿਹੜਾ ਗੜਬੜ ਹੋ ਗਈ, ਉਹਨਾਂ ਨੂੰ ਵਾਪਸ ਮੁੜਨਾ ਪਿਆ। ਉਸ ਵੇਲੇ ਉਹਨਾਂ ਨੇ ਜਿਹੜਾ ਮੁੱਖ ਮੰਤਰੀ ਸੀਗਾ ਪੰਜਾਬ ਦਾ, ਉਦੋਂ ਹਜੇ ਭਗਵੰਤ ਮਾਨ ਮੁੱਖ ਮੰਤਰੀ ਨਹੀਂ ਬਣਿਆ ਸੀ, ਭਗਵਾਨ ਕਾਂਗਰਸ ਦੀ ਸਰਕਾਰ ਸੀਗਾ, ਚਰਨਜੀਤ ਚੰਨੀ ਮੁੱਖ ਮੰਤਰੀ ਸੀ। ਉਹਨਾਂ ਨੇ ਉਦੋਂ ਕਿਹਾ ਇਹਨਾਂ ਨੇ, ਕੇਂਦਰ ਵਾਲਿਆਂ ਨੇ, ਬੀਜੇਪੀ ਵਾਲਿਆਂ ਨੇ, ਵੀ ਪੰਜਾਬ ਸਰਕਾਰ ਦੋਸ਼ੀ ਹੈ, ਪੰਜਾਬ ਪੁਲਿਸ ਦੋਸ਼ੀ ਹੈ, ਪੰਜਾਬ ਦੇ ਜਿਹੜੇ ਕਿਸਾਨ ਦੋਸ਼ੀ ਹੈ, ਉਹਨਾਂ ਦਾ ਜਿਹੜੀ ਦੌਰੇ ਦੇ ਵਿੱਚ ਜਿਹੜਾ ਵਿਘਨ ਪਿਆ, ਉਹਨਾਂ ਨੂੰ ਵਾਪਸ ਮੁੜਨਾ ਪਿਆ ਉਹਨਾਂ ਨੂੰ। ਇਸ ਕਰਕੇ ਇਹ ਤਿੰਨਾਂ ਨੂੰ ਦੋਸ਼ੀ ਕਰਾਰ ਦਿੱਤਾ। ਪਰ ਉਸ ਸਮੇਂ ਦੇ ਮੁੱਖ ਮੰਤਰੀ ਨੇ ਕਿਹਾ ਵੀ ਨਾ ਪੰਜਾਬ ਸਰਕਾਰ ਦੋਸ਼ੀ ਹੈ ਇਹਦੇ ਵਿੱਚ, ਨਾ ਪੰਜਾਬ ਪੁਲਿਸ ਦੋਸ਼ੀ ਹੈ, ਨਾ ਪੰਜਾਬ ਦੇ ਕੋਈ ਕਿਸਾਨ ਹੈ, ਮਜ਼ਦੂਰ ਹੈ, ਪੰਜਾਬ ਦੇ ਲੋਕ ਹੈ ਉਹ ਦੋਸ਼ੀ ਹੈ, ਕਿਉਂਕਿ ਤੁਸੀਂ ਜਿਹੜੀ ਮੌਕੇ ਤੇ ਪਲੈਨਿੰਗ ਹੈ ਜਿਹੜੀ ਇੱਕ ਘੰਟਾ ਖੜੇ ਪੈਰ ਪ੍ਰਧਾਨ ਮੰਤਰੀ ਦਾ ਦੌਰਾ ਹੋਵੇ, ਸਾਰੀਆਂ ਸੜਕਾਂ ਤੇ ਉਹਨਾਂ ਨੂੰ ਸਿਕਿਉਰਿਟੀ ਲਾਉਣੀ ਪੈਂਦੀ ਹੈ। ਘੰਟਾ ਪਹਿਲਾਂ ਕਹਿ ਲਿਓ ਵੀ ਹੁਣ ਡੇਢ ਸੌ ਕਿਲੋਮੀਟਰ ਬਣਦਾ ਇੱਥੋਂ ਬਠਿੰਡੇ ਤੋਂ ਜੇ ਬਾਈ ਸੜਕ ਆਉਣਾ ਹੋਵੇ ਆ ਰੈਲੀ ਵਾਲੇ ਥਾਂ ਤੱਕ, ਡੇਢ ਸੌ ਕਿਲੋਮੀਟਰ ਦੀ ਸੜਕ ਨੂੰ ਇੱਕ ਘੰਟੇ 'ਚੋਂ ਕਿਵੇਂ ਖਾਲੀ ਕਰਵਾ ਦੇਣਗੇ? ਸੋ ਇਸ ਕਰਕੇ ਉਹ ਉਹ ਕਹਿੰਦਾ ਵੀ ਕਿਸੇ ਦਾ ਇਹਨਾਂ ਦੀ ਗੜਬੜ ਆਪਦੀ ਹੈ, ਦੋਸ਼ ਕਿਸੇ ਤੇ ਲਾ ਰਹੇ ਆ। ਦੂਜੇ ਉਹ ਕਹਿ ਰਹੇ ਆ ਵੀ ਮੇਰੀ ਸੁਰੱਖਿਆ ਨੂੰ ਖਤਰਾ ਹੋ ਗਿਆ, ਮੈਂ ਮੇਰੀ ਜਾਨ ਨੂੰ ਖਤਰਾ ਪੈਦਾ ਹੋ ਗਿਆ। ਕੋਈ ਉਹਨਾਂ ਦੇ ਕੋਲੇ ਨਹੀਂ ਗਿਆ, ਕਿਸੇ ਨੇ ਉਹਨਾਂ ਦੇ ਡਲੀ ਨਹੀਂ ਮਾਰੀ, ਰਸਤੇ ਦੇ ਵਿੱਚ ਕਿਸੇ ਨੇ ਉਹਨਾਂ ਨੂੰ ਰੋਕਿਆ ਨਹੀਂ। ਉਹ ਆਏ ਇੱਥੋਂ ਆ ਕੇ ਫੇਰ ਮੁੜ ਗਏ ਪਿਆਰਿਆਂ ਦੇ ਪੁਲ ਤੋਂ। ਵੀ ਜਾਨ ਨੂੰ ਖਤਰਾ ਕਿਹੜੀ ਗੱਲ ਹੋ ਗਿਆ? ਜਾਨ ਨੂੰ ਖਤਰਾ ਤਾਂ ਹੁੰਦਾ ਵੀ ਉਹਨਾਂ ਨੂੰ ਕਿਸੇ ਨੇ ਘੇਰ ਲਿਆ ਹੋਵੇ, ਉਹਨਾਂ ਦੇ ਕਿਸੇ ਨੇ ਅਟੈਕ ਕੀਤਾ ਹੋਵੇ, ਜਾਂ ਕੋਈ ਹੋਰ ਕੋਈ ਡਲਾ ਚਲਾਇਆ ਹੋਵੇ ਕੋਈ। ਸੋ ਇਸ ਕਰਕੇ ਉਹਨਾਂ ਨੇ ਸਾਫ਼ ਕਹਿਤਾ ਸੀ। ਪਰ ਉਦੋਂ ਬਾਅਦ ਜਦੋਂ ਇਹ ਭਗਵੰਤ ਮਾਨ ਸਰਕਾਰ ਆ ਜਾਂਦੀ ਹੈ, ਉਦੋਂ ਬਾਅਦ ਚੋਣਾਂ ਆਉਂਦੀਆਂ ਨੇ ਪਾਰਲੀਮੈਂਟ ਵਾਲੀਆਂ, ਚੌਵੀ ਵਾਲੀਆਂ, ਉਦੋਂ ਪਹਿਲੇ ਪ੍ਰਚਾਰ ਸ਼ੁਰੂ ਹੋ ਜਾਂਦਾ ਛੇ ਮਹੀਨੇ ਪਹਿਲਾਂ, ਦੁਬਾਰੇ ਫੇਰ ਮੋਦੀ ਆਉਂਦਾ ਪਾਰਲੀਮੈਂਟ ਦੀਆਂ ਚੋਣਾਂ 'ਚ। ਉਸ ਵੇਲੇ ਇਹ ਦਿਖਾਉਣ ਦੀ ਖਾਤਰ ਵੀ ਮੈਂ ਜ਼ਿਆਦਾ ਜ਼ਿਆਦਾ ਵਫਾਦਾਰ ਹੈ ਜਿਹੜੀ ਪੰਜਾਬ ਦਾ ਮੁੱਖ ਮੰਤਰੀ ਹੈ, ਇਹਨਾਂ ਨੇ ਉਦੋਂ ਬਾਅਦ ਉਹ ਜਿਹੜੀ ਪੁਰਾਣੇ ਐਫ ਆਈ ਆਰ ਸੀਗੀ ਸਿੰਪਲ ਵੀ ਟ੍ਰੈਫਿਕ 'ਚ ਵਿਘਨ ਪਿਆ ਜ਼ਰੂਰ ਇੰਨੀ ਸੀਗੀ, ਉਹਦੇ ਵਿੱਚ ਇਹਨਾਂ ਨੇ ਚੋਰੀਓਂ ਸਿੱਟ ਬਣਾ ਕੇ special investigation team S I T ਬਣਾ ਕੇ ਪੱਚੀ ਕਿਸਾਨ ਆਗੂਆਂ ਤੇ ਤੇ ਮਜ਼ਦੂਰ ਆਗੂਆਂ ਤੇ ਤਿੰਨ ਸੌ ਸੱਤ ਦਾ ਪਰਚਾ, ਤਿੰਨ ਸੌ ਸੱਤ ਦਾ ਭਾਵ ਹੈ ਇਰਾਦਾ ਕਤਲ ਦੇ ਹਿਸਾਬ ਨਾਲ ਕੋਈ ਕਾਰਵਾਈ ਕਰਨੀ, ਇਰਾਦਾ ਕਤਲ ਦੇ ਮਕਸਦ ਨਾਲ ਕੋਈ ਕਾਰਵਾਈ ਕਰਨੀ, ਵੀ ਪ੍ਰਧਾਨ ਮੰਤਰੀ ਦੇ ਕਤਲ ਦੇ ਇਰਾਦੇ ਦੇ ਨਾਲ ਇਕੱਠ ਕੀਤਾ ਗਿਆ ਇਹ ਜਿਹੜਾ ਇੱਥੇ ਜਾਮ ਲੱਗਿਆ, ਵਿਘਨ ਪਿਆ ਜਿਹੜਾ। ਸੋ ਉਹ ਜਿਹੜਾ ਝੂਠਾ ਪਰਚਾ ਦਰਜ ਕਰਤਾ ਤਿੰਨ ਸੌ ਸੱਤ ਦਾ ਪੰਜਾਬ ਪੁਲਿਸ ਨੇ ਸਾਲ ਬਾਅਦ।
ਬਿਨਾਂ ਕੋਈ ਕਿਸੇ ਦੀ ਇਨਕੁਆਇਰੀ ਨਹੀਂ, ਬਿਨਾਂ ਕਿਸੇ ਦੀ ਕੋਈ ਪੁੱਛਗਿੱਛ ਨਹੀਂ। ਸੋ ਉਹ ਹੁਣ ਉਹਨਾਂ ਨੂੰ ਸੰਮਣ ਆਏ ਆ ਕੋਰਟ ਵੱਲੋਂ ਵੀ ਭਾਈ ਤੁਸੀਂ ਆਹ ਤੁਹਾਡੇ ਤੇ ਪਰਚਾ, ਤੁਸੀਂ ਕੋਰਟ 'ਚ ਪੇਸ਼ ਹੋਵੋ। ਉਹਨਾਂ ਦੇ ਸੰਮਣ ਆਏ ਆ ਘਰਾਂ ਦੇ ਵਿੱਚ, ਗ੍ਰਿਫਤਾਰੀ ਵਾਰੰਟਾਂ ਦਾ ਉਹਨਾਂ ਨੂੰ ਆਇਆ ਵੀ ਨਹੀਂ ਫਿਰ ਤੁਹਾਨੂੰ ਗ੍ਰਿਫਤਾਰ ਕਰਕੇ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ। ਸੋ ਉਹ ਪਰਚਾ ਅਸੀਂ ਕਹਿੰਦੇ ਆ ਵੀ ਨਾ ਉਹਦੇ 'ਚ ਉਸ ਵੇਲੇ ਜਿਹੜੀ ਘਟਨਾ ਹੋਈ ਹੈ ਅੱਜ ਤੋਂ ਤਿੰਨ ਸਾਲ ਪਹਿਲਾਂ, ਤਿੰਨ ਸਾਲ ਨਹੀਂ ਹੁਣ ਤਾਂ ਆਪਾਂ ਕਹਾਂਗੇ ਬਾਈ ਦੀ, ਹੁਣ ਪੱਚੀ ਆ ਗਿਆ, ਤਿੰਨ ਸਾਲ ਪਹਿਲਾਂ ਉਹਦੇ ਵਿੱਚ ਕਿਸੇ ਦਾ ਪਬਲਿਕ ਦਾ ਕਸੂਰ ਨਹੀਂ, ਨਾ ਕਿਸੇ ਪੁਲਿਸ ਦਾ। ਅਸੀਂ ਕਹਿੰਦੇ ਆ ਉਸ ਮੌਕੇ ਦੀ ਪੁਲਿਸ ਦਾ ਕੋਈ ਕਸੂਰ ਨਹੀਂ, ਜਿਹਨਾਂ ਨੂੰ ਪਤਾ ਹੀ ਨਹੀਂ ਵੀ ਇੱਥੋਂ ਵੀ ਇੱਧਰ ਦੇ ਆਉਣਾ ਪ੍ਰਧਾਨ ਮੰਤਰੀ ਨੇ ਕਿ ਇੱਧਰ ਦੇ ਆਉਣਾ, ਡੇਢ ਸੌ ਕਿਲੋਮੀਟਰ ਦਾ ਦੌਰਾ ਹੋਵੇ ਖੜੇ ਪੈਰ ਤੁਸੀਂ ਕਿਵੇਂ ਕਰਦੇ ਹੋ, ਕੋਈ ਕਸੂਰ ਨਹੀਂ। ਉਹ ਆਪਦੀ ਉਹਨਾਂ ਦੀ ਆਪਦੀ ਮਿਸ ਪਲੈਨਿੰਗ ਕਹਿ ਲਓ ਜਾਂ ਪਲੈਨਿੰਗ ਦੀ ਗੜਬੜ ਕਹਿ ਲਓ, ਉਹਨਾਂ ਦੀ ਜਿਹੜੀ ਦਿੱਲੀ ਵਾਲਾ ਉਹਨਾਂ ਦਾ ਕਾਫਲਾ ਆਇਆ ਸੀਗਾ ਉਹਦੇ ਨਾਲ ਉਹਦੀ ਗੜਬੜ ਕਰਕੇ ਇਹ ਉਹਨਾਂ ਕੇ ਵਿਘਨ ਪਿਆ। ਇਸ ਕਰਕੇ ਜਦੋਂ ਕੋਈ ਹੋਇਆ ਹੀ ਨਹੀਂ, ਦੂਜੀ ਗੱਲ ਕੋਈ ਨੁਕਸਾਨ ਨਹੀਂ ਹੋਇਆ, ਕਿਸੇ ਦਾ ਕੋਈ ਸੱਟ ਫੇਟ ਨਹੀਂ ਹੋਈ, ਕਿਸੇ ਦੇ ਕੋਈ ਸੱਟ ਨਹੀਂ ਲੱਗੀ, ਕਿਸੇ ਦਾ ਕੋਈ ਮੈਡੀਕਲ ਨਹੀਂ ਹੋਇਆ, ਫੇਰ ਉਹਨੂੰ ਹੁਣ ਸਾਲ ਬਾਅਦ ਜਿਹੜਾ ਉਹਨੂੰ ਚੱਕ ਕੇ ਤਿੰਨ ਸਾਲ ਬਾਅਦ ਚੱਕ ਕੇ ਉਹਨਾਂ ਦੇ ਤਿੰਨ ਸੌ ਸੱਤ ਲਾ ਕੇ ਬਿਲਕੁਲ ਕਾਨੂੰਨੀ ਪੱਖ ਤੋਂ ਵੀ ਨਿਰਾਧਾਰ ਹੈ ਤੇ ਸਿਆਸੀ ਪੱਖ ਤੋਂ ਵੀ ਇਹ ਪੋਲੀਟੀਕਲ ਪ੍ਰੈਸ਼ਰ ਹੈ ਵੀ ਤਾਂ ਕਿ ਪੰਜਾਬ ਨੂੰ ਬਦਨਾਮ ਕੀਤਾ ਜਾ ਸਕੇ ਵੀ ਇਹ ਪ੍ਰਧਾਨ ਮੰਤਰੀ ਦਾ ਇਹਨਾਂ ਨੇ ਖਿਆਲ ਨਹੀਂ ਰੱਖਿਆ, ਉਹਦਾ ਸਤਿਕਾਰ ਨਹੀਂ ਕੀਤਾ। ਇਹ ਬਦਲੇ ਦੀ ਭਾਵਨਾ ਦੇ ਵਿੱਚੋਂ ਕੀਤਾ ਜਾ ਰਿਹਾ। ਇਸ ਕਰਕੇ ਅਸੀਂ ਅੱਜ ਜਿਹੜਾ ਇਹ ਹਜ਼ਾਰਾਂ ਲੋਕਾਂ ਦਾ ਇਕੱਠ ਹੈ, ਇਹ ਵਾਰਨਿੰਗ ਦੇਣ ਦੀ ਖਾਤਰ ਹੀ ਅੱਜ ਵੀ ਤੁਸੀਂ ਇਹ ਜਿਹੜਾ ਝੂਠਾ ਪਰਚਾ ਫੌਰੀ ਰੱਦ ਕਰੋ, ਨਹੀਂ ਫਿਰ ਜਿਹੜੇ ਹੈਗੇ ਨੇ ਅਸੀਂ ਇਦੋਂ ਅਗਲਾ ਜਿਹੜਾ ਵੱਡਾ ਐਕਸ਼ਨ ਹੈ ਕਿਸਾਨ ਜਥੇਬੰਦੀਆਂ ਵੱਲੋਂ ਕਰਨ ਲਈ ਮਜਬੂਰ ਹੋਵਾਂਗੇ।
ਅੱਛਾ ਪ੍ਰਧਾਨ ਜੀ, ਇਸ ਪ੍ਰੋਟੈਸਟ ਦੇ ਦੌਰਾਨ ਆ ਜਿਹੜਾ ਕਿਹੜੀਆਂ-ਕਿਹੜੀਆਂ ਕਿਸਾਨ ਆਰਗੇਨਾਈਜੇਸ਼ਨਾਂ ਤੇ ਮਜ਼ਦੂਰ ਜਥੇਬੰਦੀਆਂ ਆ ਰਹੀਆਂ?
ਦੇਖੋ ਜੀ, ਇਹਦੇ ਵਿੱਚ ਕਿਸਾਨ ਮਜ਼ਦੂਰ ਆਰਗੇਨਾਈਜੇਸ਼ਨਾਂ ਤਾਂ ਗਿਣਤੀ ਆਪਾਂ ਕਰ ਲੱਗੇ, ਫੋਰਮ ਹੈ ਜਿਹੜੇ ਦੋਨੇ ਫੋਰਮ ਹੈ ਆਪਣਾ ਜਿਹੜੇ ਦਿੱਲੀ ਬਾਰਡਰਾਂ ਤੇ ਲੜ ਰਹੇ ਨੇ ਆ ਨਾ ਸੱਚ ਖਨੌਰੀ ਤੇ ਸ਼ੰਭੂ ਬਾਰਡਰ ਤੇ, ਐਸਕੇਐਮ ਨਾਨ ਪੋਲੀਟੀਕਲ ਤੇ ਦੂਸਰਾ ਕਿਸਾਨ ਮਜ਼ਦੂਰ ਮੋਰਚਾ ਭਾਰਤ, ਦੋਨਾਂ ਫੋਰਮਾਂ ਦੀਆਂ ਜਿੰਨੀਆਂ ਜਥੇਬੰਦੀਆਂ ਹੈਗੀਆਂ ਨੇ ਉਹਨਾਂ ਦੀ ਹਮਾਇਤ ਦੇ ਨਾਲ, ਉਹਨਾਂ ਦੇ ਸਹਿਯੋਗ ਦੇ ਨਾਲ, ਸਾਰਿਆਂ ਦੇ ਨਾਲ ਹੋ ਰਿਹਾ। ਕਿਸਾਨ ਜਥੇਬੰਦੀਆਂ ਤੋਂ ਬਿਨਾਂ ਮਜ਼ਦੂਰ ਜਥੇਬੰਦੀਆਂ, ਹੋਰ ਜਿਹੜੀਆਂ ਵਰਗਾਂ ਦੀਆਂ ਕੋਈ ਇਨਸਾਫ ਪਸੰਦ ਜਥੇਬੰਦੀਆਂ ਨੇ, ਉਹ ਵੀ ਇੱਥੇ ਆ ਕੇ ਸਮਰਥਨ ਦੇ ਵਿੱਚ ਸ਼ਾਮਲ ਹੋ ਰਹੀਆਂ ਨੇ।
ਅੱਛਾ ਪ੍ਰਧਾਨ ਜੀ, ਮਹੀਨਾ ਕੁ ਪਹਿਲਾਂ ਇਹ ਗੱਲ ਨਿਕਲ ਕੇ ਬਾਹਰ ਆਈ ਸੀਗੀ ਵੀ ਪਰਚੇ ਹੋ ਗਏ, ਇੰਨੇ ਕਿਸਾਨ ਆਗੂਆਂ ਤੇ ਪਰਚੇ ਹੋ ਗਏ।
ਹਾਂਜੀ,
ਇਸ ਤੋਂ ਬਾਅਦ ਪ੍ਰੋਟੈਸਟ ਵੀ ਕੀਤਾ, ਤੁਹਾਡੀ ਜਥੇਬੰਦੀ ਨੇ ਵੀ ਪ੍ਰੋਟੈਸਟ ਕੀਤਾ, ਪ੍ਰਸ਼ਾਸਨ ਵੱਲੋਂ ਕੋਈ ਮੀਟਿੰਗ ਨਹੀਂ ਆਈਗੀ, ਕੁਝ ਬਣਿਆ ਨਹੀਂਗਾ?
ਦੇਖੋ ਜੀ, ਸਾਡੀ ਜਥੇਬੰਦੀ ਵੱਲੋਂ ਇਹ ਤੋਂ ਪਹਿਲਾਂ ਕਿਸੇ ਨੇ ਹੋਰ ਜਥੇਬੰਦੀ ਨੇ ਕੀਤਾ ਹੋ ਸਕਦਾ, ਪਰ ਜਿਹੜੀਆਂ ਇਹ ਦੋਨੇ ਫੋਰਮਾਂ ਨਾਲ ਸੰਬੰਧਿਤ ਜਥੇਬੰਦੀਆਂ ਜਾਂ ਸਾਡੀ ਜਥੇਬੰਦੀ ਬੀਕੇ ਜੋ ਕ੍ਰਾਂਤੀਕਾਰੀ ਹੈ, ਕਿਉਂਕਿ ਵੱਧ ਆਗੂ ਲਗਭਗ ਦੋ ਡੇਢ ਦਰਜਨ ਤੋਂ ਉੱਪਰ ਇਕੱਲੀ ਸਾਡੀ ਜਥੇਬੰਦੀ ਦੇ ਆਗੂ ਹੈ, ਸਮੇਤ ਬਲਦੇਵ ਸਿੰਘ ਜੀਰਾ ਜਿਹੜਾ ਸੂਬਾ ਪ੍ਰਧਾਨ ਹੈ ਸਾਡਾ, ਉਹਨਾਂ ਦੇ ਸਮੇਤ। ਸੋ ਇਸ ਕਰਕੇ ਸਾਡੀ ਜਥੇਬੰਦੀ ਵੱਲੋਂ ਤਾਂ ਅੱਜ ਹੀ ਹੈ ਤੇ ਦੋਨੇ ਫੋਰਮਾਂ ਦੀਆਂ ਜਾਂ ਸ਼ਾਮਲ ਜਥੇਬੰਦੀਆਂ ਵੱਲੋਂ, ਤੇ ਇਸ ਤੋਂ ਪਹਿਲਾਂ ਹਜੇ ਤੱਕ ਨਹੀਂ ਕੋਈ ਆਇਆ ਉਹ, ਪਰ ਪ੍ਰੋਗਰਾਮ ਤੋਂ ਤਿੰਨ ਚਾਰ ਦਿਨ ਪਹਿਲਾਂ ਜ਼ਰੂਰ ਇਹਨਾਂ ਦਾ ਜਿਹੜਾ ਹੈਗਾ ਕੁਲਤਾਰ ਸਿੰਘ ਸੰਧਵਾਂ, ਜਿਹੜਾ ਪੰਜਾਬ ਵਿਧਾਨ ਸਭਾ ਦਾ ਸਪੀਕਰ ਹੈ, ਪ੍ਰਧਾਨ ਹੈ, ਉਹਦੇ ਵੱਲੋਂ ਕਿਸੇ ਆਗੂ ਨੂੰ ਫੋਨ ਆਇਆ ਸੀਗਾ ਵੀ ਆਪਾਂ ਕੋਈ ਨਹੀਂ, ਇਹ ਸਾਨੂੰ ਵੀ ਪਤਾ ਵੀ ਕੇਸ ਸਹੀ ਨਹੀਂ, ਆਪਾਂ ਬਹਿ ਕੇ ਇਹਦਾ ਹੱਲ ਕਰ ਲਾਂਗੇ, ਤੁਸੀਂ ਪ੍ਰੋਗਰਾਮ ਜਿਹੜਾ ਅੱਜ ਵਾਲਾ ਹੈਗਾ ਇਹ ਦਸ ਆਪਣੀ ਕਿੰਨੀ ਹੋ ਗਈ, ਗਿਆਰਾਂ ਫਰਵਰੀ ਵਾਲਾ, ਗਿਆਰਾਂ ਫਰਵਰੀ ਵਾਲਾ ਪ੍ਰੋਗਰਾਮ ਤੁਸੀਂ ਇੱਕ ਵਾਰੀ ਕੈਂਸਲ ਕਰ ਦਿਓ।
ਗਿਆਰਾਂ ਜੀ, ਗਿਆਰਾਂ ਦਾ।
ਉਹ ਫਿਰ ਸਾਡੇ ਬੰਦੇ ਨੇ ਕਹਿਤਾ ਵੀ ਅਸੀਂ ਜਾਂ ਤਾਂ ਫਿਰ ਤੁਸੀਂ ਐਲਾਨ ਕਰੋ ਵੀ ਬਿਲਕੁਲ ਅਸੀਂ ਇਹ ਕੇਸ ਝੂਠਾ, ਅਸੀਂ ਕਿਸੇ ਦੀ ਕੋਈ ਇਹਦੇ 'ਚ ਗ੍ਰਿਫਤਾਰੀ ਨਹੀਂ ਕਰਾਂਗੇ, ਇਹਨੂੰ ਅਸੀਂ ਇਨਕੁਆਇਰੀ ਕਰਕੇ ਰੱਦ ਕਰਾਵਾਂਗੇ, ਤੇ ਜੇ ਤੁਸੀਂ ਐਲਾਨ ਹੀ ਨਹੀਂ ਕਰਨਾ ਕੋਈ, ਫਿਰ ਅਸੀਂ ਬਿਨਾਂ ਐਲਾਨ ਤੋਂ ਪ੍ਰੋਗਰਾਮ ਨਹੀਂ ਕੈਂਸਲ ਕਰਾਂਗੇ।
ਅੱਛਾ ਪ੍ਰਧਾਨ ਜੀ, ਜੇਕਰ ਦੇਖੀਏ ਆਪਾਂ ਦੋ ਕੰਡੀਸ਼ਨਾਂ ਹੈਗੀਆਂ, ਇੱਕ ਉਸ ਸਮੇਂ ਚੰਨੀ ਸਰਕਾਰ ਸੀ, ਉਹਨੇ ਇਹ ਸਟੈਂਡ ਲਿਆ ਵੀ ਸਾਡਾ ਕੋਈ ਕਸੂਰ ਨਹੀਂਗਾ।
ਹਾਂ
ਇੱਕ ਪਾਸੇ ਮਾਨ ਸਰਕਾਰ ਹੈਗੀ ਆ, ਮਾਨ ਸਰਕਾਰ ਭਾਵੇਂ ਆਪਣੇ ਆਪ ਨੂੰ ਕਹਿ ਰਹੀ ਹੈ ਅਸੀਂ ਕਿਸਾਨ ਹਿਤੈਸ਼ੀ ਆ, ਮੈਂ ਕਿਸਾਨਾਂ ਦਾ ਮੁੰਡਾ, ਮੈਂ ਖੁਦ ਕਿਸਾਨੀ ਕੀਤੀ ਹੈਗੀ ਆ।
ਜੀ, ਹਾਂ
ਦੂਜੇ ਪਾਸੇ ਇਰਾਦਾ ਕਤਲ ਵਰਗੇ ਪਰਚੇ ਪਾ ਦੇਣੇ, ਕਿਸ ਤਰ੍ਹਾਂ ਦੀ ਮਨਸ਼ਾ ਹੈਗੀ ਹੈ? ਇੱਕ ਪਾਸੇ ਤਾਂ ਸਰਕਾਰ ਕਹਿੰਦੀ ਹੈਗੀ ਵੀ ਅਸੀਂ ਬੀਜੇਪੀ ਦੇ ਵਿਰੋਧੀ ਆ, ਇੱਕ ਪਾਸੇ ਉਹਨਾਂ ਦਾ ਹੀ ਏਜੰਡਾ ਪੂਰ ਰਹੇ ਹੈਗੇ। ਇਹ ਸਾਰੇ ਮਾਮਲੇ ਨੂੰ ਕਿਵੇਂ ਦੇਖ?
ਬਿਲਕੁਲ ਜੀ, ਇਹੀ ਤਾਂ ਇਹਨਾਂ ਦਾ ਦੋਗਲਾਪਣ ਅਸੀਂ ਕਹਿੰਦੇ ਆ। ਬੀਜੇਪੀ ਦੇ ਵਿਰੋਧੀ ਵੀ ਕਹਿ ਰਹੇ ਆ ਤੇ ਕਿਸਾਨ ਅੰਦੋਲਨ ਦੇ ਪੱਖੀ ਵੀ ਕਹਿ ਰਹੇ ਆ ਵੀ ਜਿਹੜਾ ਪੰਜਾਬ ਦੇ ਕਿਸਾਨਾਂ ਦਾ ਜਾਂ ਦੇਸ਼ ਦੇ ਕਿਸਾਨਾਂ ਦਾ ਅੰਦੋਲਨ ਹੈ ਦਿੱਲੀ ਦੀ ਕੇਂਦਰੀ ਹਕੂਮਤ ਨਾਲ, ਮੋਦੀ ਹਕੂਮਤ ਨਾਲ, ਅਸੀਂ ਉਸ ਅੰਦੋਲਨ ਦੇ ਵਿੱਚ ਕਿਸਾਨਾਂ ਦੇ ਨਾਲ ਹੈ, ਹਰ ਤਰ੍ਹਾਂ ਦਾ ਸਹਿਯੋਗ ਦੇਣ ਨੂੰ ਤਿਆਰ ਹੈ। ਇਹਨਾਂ ਬਿਆਨ ਹੈ ਇਕੱਲਾ ਇਹਨੇ ਵੀ ਬੀਜੇਪੀ। ਦੂਜੇ ਪਾਸੇ ਜਿਹੜੇ ਕਿਸਾਨ ਉੱਥੇ ਲੜ ਰਹੇ ਨੇ, ਅਗਵਾਈ ਕਰ ਰਹੇ ਨੇ, ਸਾਲ ਭਰ ਤੋਂ ਡਟੇ ਹੋਏ ਨੇ, ਇੰਨੀ ਕੁਰਬਾਨੀ ਕੀਤੀ ਹੈ, ਜਾਨਾਂ ਦੀਆਂ ਕੁਰਬਾਨੀਆਂ ਕੀਤੀਆਂ ਨੇ, ਸਰੀਰਾਂ ਦਾ ਨੁਕਸਾਨ ਕਰਾਇਆ, ਸਾਲ ਭਰ ਉੱਥੇ ਝੱਖੜ ਹਨੇਰੀ ਮੀਂਹ ਦੇ ਵਿੱਚ ਡਟੇ ਹੋਏ ਆ। ਦੂਜੇ ਪਾਸੇ ਉਹਨਾਂ ਆਗੂਆਂ ਦਾ ਜਿਹੜੇ ਉੱਥੇ ਮੂਹਰੇ ਲੱਗੇ ਹੋਏ ਨੇ, ਉਹਨਾਂ ਤੇ ਝੂਠਾ ਪਰਚਾ ਪਾਣਾ ਇਹਨਾਂ ਦਾ ਦੋਗਲਾਪਣ ਕਹਾਂਗੇ ਅਸੀਂ ਤਾਂ। ਸੋ ਇਸ ਕਰਕੇ ਇਹ ਲੋਕ ਸਿਆਣੇ ਆ, ਹੁਣ ਚੇਤਨ ਹੈ, ਦੋਗਲਾਪਣ ਨਹੀਂ ਚੱਲੂਗਾ ਜੀ।
ਅੱਛਾ, ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਹੈਗਾ ਕਿ ਕਿਸਾਨੀ ਮੂਵਮੈਂਟ ਜੋ ਪਿਛਲੇ ਸਮੇਂ ਦੇ ਦੌਰਾਨ ਤਿੰਨਾਂ ਚਾਰਾਂ ਸਾਲਾਂ ਦੇ ਦੌਰਾਨ ਉੱਭਰ ਰਹੀ ਹੈਗੀ ਆ, ਕਿਤੇ ਨਾ ਕਿਤੇ ਉਸ ਨੂੰ ਬ੍ਰੇਕ ਲਾਉਣ ਦੀ ਖਾਤਰ ਇਸ ਤਰ੍ਹਾਂ ਦੀਆਂ ਕਾਰਵਾਈਆਂ ਹੋ ਰਹੀਆਂ?
ਬਿਲਕੁਲ ਇਹੀ ਹੈ, ਇਹ ਸੈਂਟਰ ਸਰਕਾਰ ਚਾਹੁੰਦੀ ਹੈ ਉਸ ਤੇ ਰੋਕ ਲਾਉਣਾ ਵੀ ਜਿਹੜੀ ਵੀ ਜਿੰਨੇ ਕਿਸਾਨੀ ਅੰਦੋਲਨ ਉੱਠ ਰਿਹਾ ਉਹਦੇ ਤੇ ਸੈਂਟਰ ਦੀ ਲੋੜ ਹੈ ਵੀ ਉਹਦੇ ਤੇ ਕੋਈ ਰੋਕ ਲੱਗੇ। ਸੋ ਰੋਕ ਤਾਂ ਹੀ ਲੱਗੂ ਵੀ ਜੇ ਉਹਨਾਂ ਨੂੰ ਕੋਈ ਝੂਠਾ ਇਹੋ ਜਿਹਾ ਕੇਸ ਪਾਉਣਗੇ। ਜਦੋਂ ਹੁਣ ਕੇਸ ਮੰਨ ਲਓ ਜੇ ਨਹੀਂ ਰੱਦ ਹੁੰਦਾ, ਜ਼ਮਾਨਤਾਂ ਹੁੰਦੀਆਂ ਨੇ, ਚੱਕਰ ਜ਼ਮਾਨਤ ਹੋਵੇ ਨਾ ਹੋਵੇ, ਅਦਾਲਤਾਂ 'ਚ ਤਰੀਕਾਂ 'ਚ ਕਿਹੜਾ ਦਸ ਦਸ ਸਾਲ ਇਹੋ ਜਿਹੇ ਕੇਸ ਚੱਲੀ ਜਾਂਦੇ ਆ। ਸੋ ਇਸ ਕਰਕੇ ਬਿਲਕੁਲ ਜਿਹੜੀ ਮੂਵਮੈਂਟ ਉੱਭਰ ਰਹੀ ਹੈ, ਵੇਲੇ ਤੁਹਾਡਾ ਜਿਹੜਾ ਪੁਆਇੰਟ ਹੈ, ਜਿਹੜਾ ਕਿਸਾਨ ਮੂਵਮੈਂਟ, ਕਿਸਾਨ ਅੰਦੋਲਨ ਉੱਭਰ ਰਿਹਾ, ਉਹਦੇ ਪੈਰਾਂ 'ਚ ਜੂੜ ਪਾਉਣ ਦੀ ਖਾਤਰ ਇੱਕ ਜਿਹੜੀ ਨੀਤੀ ਆ, ਗੁੱਝੀ ਨੀਤੀ, ਉਹਦੇ 'ਚੋਂ ਇਹ ਜਿਹੜੇ ਕੇਸ ਆਏ ਨੇ ਜੀ।
ਧੰਨਵਾਦ।
ਧੰਨਵਾਦ ਜੀ ਤੁਹਾਡੇ ਚੈਨਲ ਦਾ ਵੀ।